ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 423 ਤੋਂ ਲੈ ਕੇ 425 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ। ਸੰਗਤ ਜੀ, ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ। ਵਾਹਿਗੁਰੂ ਜੀ। ਆਸਾ ਮਹੱਲਾ ਤੀਜਾ। ਆਸਾ ਆਸ ਕਰੇ ਸਭ ਕੋਈ, ਹੁਕਮੈ ਬੂਝੈ ਨਿਰਾਸਾ ਹੋਈ। ਆਸਾ ਵਿੱਚ ਸੁੱਤੇ ਕਈ ਲੋਈ, ਸੋ ਜਾਗੇ ਜਾਗਾਵੈ ਸੋਈ। ਸਤਿਗੁਰ ਨਾਮ ਬੁਝਾਇਆ, ਵਿਣ ਨਾਵੈ ਭੁਖ ਨਾ ਜਾਈ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤਿਸੈ ਰਜਾਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਸੰਸਾਰ ਦੇ ਵਿੱਚ ਸਾਰੇ ਜੀਵ ਆਸਾ ਦੇ ਵਿੱਚ ਜੀਂਦੇ ਨੇ, ਆਸਾ ਬਣਾਉਂਦੇ ਨੇ। ਕਹਿੰਦੇ ਜਿਹੜੀਆਂ ਆਸਾਂ ਹੀ ਨੇ ਇਹੀ ਮਨੁੱਖ ਦਾ ਅਗਲਾ ਜੀਵਨ ਕਰਾ ਦਿੰਦੀਆਂ ਨੇ। ਜਦੋਂ ਆਸ ਪੂਰੀ ਨਹੀਂ ਹੁੰਦੀ, ਉਹ ਆਸ ਲਾ ਕੇ ਜੀਵ ਦੀ ਅਗਲਾ ਜੀਵਨ ਹੋ ਜਾਂਦਾ, ਅਗਲਾ ਜਨਮ ਹੋ ਜਾਂਦਾ। ਫਿਰ ਕਹਿੰਦੇ ਜੋ ਜੀਵ ਉਸ ਪਰਮਾਤਮਾ ਦੀ ਰਜ਼ਾ ਨੂੰ ਸਮਝ ਲੈਂਦਾ, ਉਹ ਫਿਰ ਇਹਨਾਂ ਦੇ ਆਸਾਂ ਦੇ ਜਾਲ ਦੇ ਵਿੱਚੋਂ ਨਿਕਲ ਜਾਂਦਾ। ਕਹਿੰਦੇ ਜੀਵ ਮਾਇਆ ਦੀ ਆਸ ਦੇ ਵਿੱਚ, ਮਾਇਆ ਬਹੁਤ ਤਰ੍ਹਾਂ ਦੀ, ਜਿਸ ਤਰ੍ਹਾਂ ਆਪਾਂ ਅੱਗੇ ਵਿਚਾਰਦੇ ਹਾਂ, ਮਾਇਆ ਇੱਕ ਚੀਜ਼ ਨਹੀਂ ਹੈ, ਸਭ ਕੁਛ ਜੋ ਆਪਾਂ ਨੂੰ ਪਰਮਾਤਮਾ ਤੋਂ ਚੀਜ਼ ਵਿਛੋੜਦੀ ਆ ਉਹ ਸਭ ਮਾਇਆ। ਜੀਵ ਕਹਿੰਦੇ ਮਾਇਆ ਵਿੱਚ ਸੁੱਤੇ ਨੇ, ਮਾਇਆ ਦੀ ਨੀਂਦ ਵਿੱਚ। ਫਿਰ ਕਹਿੰਦੇ ਉਹਨਾਂ ਦੇ ਵੀ ਕੀ ਵਸ ਭਾਈ, ਜਿਨ੍ਹਾਂ ਨੂੰ ਪਰਮਾਤਮਾ ਮਾਇਆ ਦੀ ਨੀਂਦ ਚੋਂ ਜਗਾਉਂਦਾ, ਉਹੀ ਮਨੁੱਖ ਜਾਗਦਾ ਹੈ। ਕਹਿੰਦੇ ਸਤਿਗੁਰ ਜਦੋਂ ਜੀਵ ਨੂੰ ਨਾਮ ਦਿੰਦੇ ਨੇ, ਨਾਮ ਦੀ ਦਾਤ, ਫੇਰ ਹੀ ਜੀਵ ਦੀ ਕਹਿੰਦੇ ਭੁੱਖ ਲਹਿੰਦੀ ਆ ਮਾਇਆ ਦੀ। ਨਾਮ ਤੋਂ ਬਿਨਾਂ ਜੀਵ ਦੀ ਮਾਇਆ ਦੀ ਭੁੱਖ ਨਹੀਂ ਲਹਿੰਦੀ। ਨਾਮ ਦੇ ਨਾਲ ਹੀ ਤ੍ਰਿਸ਼ਨਾ ਦੀ ਅਗਨੀ ਖਤਮ ਹੁੰਦੀ ਆ। ਪਰ ਕਹਿੰਦੇ ਜਿਹੜਾ ਇਹ ਨਾਮ ਆ ਨਾ, ਇਹ ਵੀ ਉਸ ਪਰਮਾਤਮਾ ਦੀ ਰਜ਼ਾ ਦੇ ਅਨੁਸਾਰ ਹੀ ਕਿਸੇ ਜੀਵ ਨੂੰ ਮਿਲਦਾ। ਜਿਸ ਤਰ੍ਹਾਂ ਜੀਵ ਦੇ ਸੰਸਕਾਰ ਬਣੇ ਨੇ, ਲੇਖ ਨੇ, ਕਰਮਾਂ ਦੇ ਅਨੁਸਾਰ। ਕਰਮਾਂ ਦਾ ਹੀ ਸਭ ਕੁਛ ਹੈ, ਜਿਸ ਹਿਸਾਬ ਨਾਲ ਜੀਵ ਕਰਮ ਕਰਦੇ ਨੇ ਮਨ ਦੀ ਆਸਾ ਤੇ ਚੱਲ ਕੇ। ਵਾਹਿਗੁਰੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਕਲ ਕੀਰਤ ਸ਼ਬਦ ਪਛਾਨ, ਏਹਾ ਭਗਤ ਚੂਕੈ ਅਭਿਮਾਨ। ਸਤਿਗੁਰ ਸੇਵੀਐ ਹੋਵੈ ਪਰਵਾਨ, ਜਿਨ ਆਸਾ ਕੀਤੀ ਤਿਸਨੋ ਜਾਨ।
ਕਹਿੰਦੇ ਭਾਈ ਹਰ ਵਕਤ ਉਸ ਪਰਮਾਤਮਾ ਦੀ ਸਿਫਤ ਸਲਾਹ ਕਰ, ਗੁਰੂ ਦੇ ਸ਼ਬਦ ਰਾਹੀਂ ਉਸ ਪਰਮਾਤਮਾ ਨਾਲ ਜਾਣ ਪਹਿਚਾਣ ਪਾ। ਇਹੀ ਭਗਤੀ ਹੈ ਕਹਿੰਦੇ, ਇਹਦੇ ਨਾਲ ਹੀ ਤੇਰਾ ਅੰਦਰੋਂ ਹੰਕਾਰ ਖਤਮ ਹੋਣਾ। ਜਦੋਂ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰੇਗਾ ਤਾਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਹੋ ਜਾਏਗਾ। ਕਹਿੰਦੇ ਉਸ ਪਰਮਾਤਮਾ ਨੂੰ ਜਾਣ ਜਿਹਨੇ ਇਹ ਆਸਾ ਬਣਾਈ ਆ। ਤਿਸ ਕਿਆ ਦੀਜੈ ਜੇ ਸ਼ਬਦ ਸੁਣਾਏ, ਕਰ ਕਿਰਪਾ ਨਾਮ ਮਨ ਵਸਾਏ। ਇਹ ਸਿਰ ਦੀਜੈ ਆਪ ਗਵਾਏ, ਹੁਕਮੈ ਬੂਝੈ ਸਦਾ ਸੁਖ ਪਾਏ। ਫਿਰ ਕਹਿੰਦੇ ਉਸ ਗੁਰੂ ਨੂੰ ਕਹਿੰਦੇ ਕੀ ਦੇਈਏ, ਜੋ ਕਹਿੰਦੇ ਗੁਰੂ ਸਾਨੂੰ ਸ਼ਬਦ ਸੁਣਾਉਂਦਾ ਹੈ, ਉਸ ਪਰਮਾਤਮਾ ਦਾ ਨਾਮ ਕਿਰਪਾ ਕਰਕੇ ਸਾਡੇ ਮਨ ਵਿੱਚ ਵਸਾਉਂਦਾ ਹੈ, ਉਹਨੂੰ ਕੀ ਦੇਈਏ, ਕਹਿੰਦੇ ਕੀ ਭੇਟਾ ਕਰੀਏ। ਫਿਰ ਕਹਿੰਦੇ ਉਸ ਗੁਰੂ ਨੂੰ ਤਾਂ ਆਪਣਾ ਸਿਰ ਭੇਟਾ ਕਰੀਏ, ਸਿਰ ਭੇਟਾ ਕਰੀਏ ਕਿ ਸਾਡਾ ਆਪਾ ਭਾਵ ਖਤਮ ਹੋ ਜਾਵੇ। ਤੇ ਜਦੋਂ ਜੀਵ ਉਸ ਪਰਮਾਤਮਾ ਦੇ ਹੁਕਮ ਨੂੰ ਜਾਣ ਲੈਂਦੇ ਨੇ, ਫਿਰ ਬੜੇ ਆਨੰਦ ਵਿੱਚ ਰਹਿੰਦੇ ਨੇ। ਆਪ ਕਰੇ ਤੈ ਆਪ ਕਰਾਏ, ਆਪੇ ਗੁਰਮੁਖ ਨਾਮ ਵਸਾਏ। ਆਪ ਭੁਲਾਵੈ ਆਪ ਮਾਰਗ ਪਾਏ, ਸੱਚੈ ਸ਼ਬਦ ਸੱਚ ਸਮਾਏ। ਕਹਿੰਦੇ ਜੋ ਕੁਛ ਕਰਨਾ ਉਹ ਪਰਮੇਸ਼ਰ ਆਪ ਹੀ ਕਰਦਾ। ਉਹ ਪਰਮੇਸ਼ਰ ਆਪ ਹੀ ਜਿਸ ਜੀਵ ਨੂੰ ਗੁਰੂ ਦੀ ਸ਼ਰਨ ਵਿੱਚ ਲਿਆਉਂਦਾ, ਉਹਦੇ ਹਿਰਦੇ ਵਿੱਚ ਨਾਮ ਵਸ ਜਾਂਦਾ। ਜੀਵ ਆਪ ਕੁਛ ਨਹੀਂ ਕਰ ਸਕਦਾ, ਪਰਮਾਤਮਾ ਆਪ ਹੀ ਜੀਵ ਨੂੰ ਕੁਰਾਹੇ ਪਾਉਂਦਾ, ਆਪ ਹੀ ਸਿੱਧੇ ਰਾਹ ਪਾਉਂਦਾ। ਜਿਹੜੇ ਜੀਵ ਗੁਰੂ ਦੇ ਸ਼ਬਦ ਰਾਹੀਂ ਜੁੜਦੇ ਨੇ, ਉਹ ਪਰਮਾਤਮਾ ਵਿੱਚ ਲੀਨ ਹੋਏ ਰਹਿੰਦੇ ਨੇ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਜੁਗ ਜੁਗ ਆਖ ਵਖਾਣੀ। ਮਨਮੁਖ ਮੋਹ ਭਰਮ ਪੋਲਾਣੀ, ਬਿਨ ਨਾਵੈ ਸਭ ਫਿਰੈ ਬੌਰਾਣੀ। ਕਹਿੰਦੇ ਉਹ ਗੁਰੂ ਦੀ ਬਾਣੀ, ਗੁਰੂ ਦਾ ਸੱਚਾ ਸ਼ਬਦ ਆ। ਕਹਿੰਦੇ ਹਰ ਇੱਕ ਯੁੱਗ ਦੇ ਵਿੱਚ ਜੀਵ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੀ ਉਚਾਰੀ ਬਾਣੀ ਦੇ ਨਾਲ ਜੁੜਦੇ ਨੇ, ਬਾਣੀ ਨੂੰ ਉਚਾਰਦੇ ਨੇ। ਪਰ ਜਿਹੜੇ ਮਨ ਦੇ ਪਿੱਛੇ ਤੁਰਨ ਵਾਲੇ ਨੇ, ਉਹ ਹਮੇਸ਼ਾ ਮਾਇਆ ਦੇ ਮੋਹ ਦੇ ਵਿੱਚ, ਭਰਮਾਂ ਦੇ ਵਿੱਚ, ਭੁਲੇਖੇ 'ਚ ਰਹਿੰਦੇ ਨੇ, ਜੀਵਨ ਦੀ ਅਸਲੀਅਤ ਨਹੀਂ ਸਮਝਦੇ। ਕਹਿੰਦੇ ਉਸ ਪਰਮਾਤਮਾ ਦੇ ਨਾਮ ਦੀ ਦਾਤ ਤੋਂ ਬਿਨਾਂ ਜੀਵ ਬੌਰਾਨਾ ਹੋਇਆ ਫਿਰਦਾ ਸੰਸਾਰ 'ਚ, ਝੱਲਾ ਹੋਇਆ ਫਿਰਦਾ। ਤੀਨ ਭਵਨ ਮਹਿ ਏਕਾ ਮਾਇਆ, ਮੂਰਖ ਪੜ ਪੜ ਦੂਜਾ ਭਾਉ ਦਿਰੜਾਇਆ। ਬਹੁ ਕਰਮ ਕਮਾਵੈ ਦੁਖ ਸਵਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ।
ਕਹਿੰਦੇ ਤਿੰਨਾਂ ਭਵਨਾਂ ਦੇ ਵਿੱਚ ਉਹ ਇੱਕ ਮਾਇਆ ਦਾ ਜ਼ੋਰ ਚੱਲ ਰਿਹਾ। ਕਹਿੰਦੇ ਜਿਹੜਾ ਜੀਵ ਸਿਰਫ ਧਾਰਮਿਕ ਪਖੰਡ ਕਰਦਾ, ਧਾਰਮਿਕ ਪੁਸਤਕਾਂ ਪੜ੍ਹਦਾ, ਪਰ ਅਸਲੀਅਤ ਨੂੰ ਨਹੀਂ ਸਮਝਦਾ, ਉਹਦਾ ਜਿਹੜਾ ਪ੍ਰੇਮ ਆ ਉਹ ਪਰਮਾਤਮਾ ਨੂੰ ਛੱਡ ਕੇ ਦੂਜੇ ਪਦਾਰਥਾਂ ਵਿੱਚ ਹੀ ਪਿਆ ਰਹਿੰਦਾ। ਧਾਰਮਿਕ ਕਰਮ ਕਰਦਾ ਤੇ ਦੁੱਖ ਵਿੱਚ ਰਹਿੰਦਾ। ਜਦੋਂ ਜੀਵ ਸਤਿਗੁਰ ਦੀ ਸ਼ਰਨ ਆਉਂਦਾ ਤੇ ਫੇਰ ਹੀ ਜੀਵ ਨੂੰ ਸੁੱਖ ਪ੍ਰਾਪਤ ਹੁੰਦਾ। ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਅਨਦਿਨ ਭੋਗੈ ਹਉਮੈ ਮਾਰ। ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸੱਚ ਪਿਆਰ। ਕਹਿੰਦੇ ਸ਼ਬਦ ਦੀ ਵਿਚਾਰ ਕਰਿਆ ਪਤਾ ਲੱਗਦਾ ਕਿ ਉਸ ਪਰਮਾਤਮਾ ਦਾ ਨਾਮ ਅੰਮ੍ਰਿਤ ਰੂਪੀ ਮਿੱਠਾ ਹੈ। ਕਹਿੰਦੇ ਜਿਹੜੇ ਜੀਵ ਕਹਿੰਦੇ ਉਸ ਪਰਮਾਤਮਾ ਦਾ ਨਾਮ ਜਪਦੇ ਨੇ, ਉਹ ਹਉਮੈ ਨੂੰ ਮਾਰ ਲੈਂਦੇ ਨੇ। ਕਹਿੰਦੇ ਉਹ ਸਹਿਜ ਆਨੰਦ ਵਿੱਚ ਟਿਕ ਜਾਂਦੇ ਨੇ ਜਦੋਂ ਉਸ ਗੁਰੂ ਦੀ ਕਿਰਪਾ ਹੁੰਦੀ ਹੈ ਕਿ ਪਰਮੇਸ਼ਰ ਸਾਡੇ ਤੇ ਕਹਿੰਦੇ ਕਿਰਪਾ ਧਾਰ, ਅਸੀਂ ਤੇਰੇ ਸਹਿਜ ਆਨੰਦ ਵਿੱਚ ਟਿਕੀਏ। ਜਿਹੜੇ ਕਹਿੰਦੇ ਨਾਮ ਦੇ ਵਿੱਚ ਰੰਗੇ ਜਾਂਦੇ ਨੇ, ਉਹਨਾਂ ਨੂੰ ਸਦਾ ਹੀ ਉਸ ਸੱਚੇ ਨਾਲ ਪਿਆਰ ਬਣਿਆ ਰਹਿੰਦਾ। ਹਰ ਜਪ ਪੜੀਐ ਗੁਰ ਸ਼ਬਦ ਵਿਚਾਰ, ਹਰ ਜਪ ਪੜੀਐ ਹਉਮੈ ਮਾਰ। ਹਰ ਜਪੀਏ ਪੈ ਸੱਚ ਪਿਆਰ, ਨਾਨਕ ਨਾਮ ਗੁਰਮਤਿ ਉਰ ਧਾਰ। ਕਹਿੰਦੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ ਚਾਹੀਦੀ ਆ, ਉਸ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ। ਕਹਿੰਦੇ ਉਹਦਾ ਨਾਮ ਜਪਿਆ ਹਉਮੈ ਖਤਮ ਹੁੰਦੀ ਆ, ਉਹਦਾ ਨਾਮ ਜਪਿਆ ਉਹਦੇ ਵਿੱਚ ਪ੍ਰੇਮ ਪੈਂਦਾ। ਨਾਨਕ ਜੀ ਕਹਿੰਦੇ ਨੇ ਗੁਰੂ ਦੀ ਮੱਤ ਤੇ ਚੱਲ ਕੇ ਹਮੇਸ਼ਾ ਉਹਦਾ ਨਾਮ ਹਿਰਦੇ ਵਿੱਚ ਵਸਾਉਣਾ ਚਾਹੀਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਤੀਜਾ, ਅਸ਼ਟਪਦੀਆਂ, ਘਰ ਅੱਠਵਾਂ, ਕਾਫੀ। ਗੁਰ ਤੇ ਸਾਂਤ ਊਪਜੈ, ਜਿਨ ਤ੍ਰਿਸ਼ਨਾ ਅਗਨ ਬੁਝਾਈ। ਗੁਰ ਤੇ ਨਾਮ ਪਾਈਐ, ਵੱਡੀ ਵਡਿਆਈ। ਏਕੋ ਨਾਮ ਚੇਤ ਮੇਰੇ ਭਾਈ। ਜਗਤ ਜਲੰਦਾ ਦੇਖ ਕੈ, ਭਜ ਪੈ ਸਰਣਾਈ। ਰਹਾਉ।
ਹਾਂਜੀ ਸੰਗਤ ਜੀ, ਇਹ ਹੁਣ ਗੁਰੂ ਅਮਰਦਾਸ ਜੀ ਦੀ ਬਾਣੀ ਅਸ਼ਟਪਦੀਆਂ ਵਿੱਚ ਸ਼ੁਰੂ ਹੋਈ ਹੈ। ਪਾਤਸ਼ਾਹ ਕਹਿੰਦੇ ਨੇ, ਗੁਰੂ ਦੇ ਸਨਮੁਖ ਹੋਇਆਂ ਜੀਵ ਦੇ ਅੰਦਰ ਸ਼ਾਂਤੀ ਆਉਂਦੀ ਆ। ਕਿਉਂ? ਕਿਉਂਕਿ ਕਹਿੰਦੇ ਗੁਰੂ ਦੇ ਰਾਹੀਂ ਜੀਵ ਦੀ ਤ੍ਰਿਸ਼ਨਾ ਦੀ ਅਗਨ ਖਤਮ ਹੋ ਜਾਂਦੀ ਆ, ਕਿਉਂਕਿ ਗੁਰੂ ਤੋਂ ਹੀ ਨਾਮ ਦੀ ਦਾਤ ਮਿਲਦੀ ਆ। ਜਦੋਂ ਨਾਮ ਦੀ ਦਾਤ ਮਿਲ ਗਈ, ਉਹਨੂੰ ਵੱਡਾ ਆਦਰ ਮਿਲ ਜਾਂਦਾ। ਕਹਿੰਦੇ ਹੇ ਭਾਈ, ਉਸ ਇੱਕ ਪਰਮਾਤਮਾ ਦਾ ਹੀ ਨਾਮ ਆਪਣੇ ਚੇਤੇ ਵਿੱਚ ਵਸਾ ਕੇ ਰੱਖੋ। ਕਹਿੰਦੇ ਜਦੋਂ ਸੰਸਾਰ ਨੂੰ ਦੇਖਿਆ ਵੀ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਰਿਹਾ, ਕਹਿੰਦੇ ਅਸੀਂ ਤਾਂ ਫਿਰ ਗੁਰੂ ਦੀ ਸ਼ਰਨ ਵਿੱਚ ਭੱਜ ਕੇ ਕਹਿੰਦੇ ਪੈ ਗਏ ਕਿ ਗੁਰੂ ਦੀ ਸ਼ਰਨ ਵਿੱਚ ਪਿਆਂ ਹੀ ਇਸ ਤ੍ਰਿਸ਼ਨਾ ਦੀ ਅਗਨੀ ਤੋਂ ਬਚਾਅ ਹੋ ਸਕਦਾ। ਗੁਰ ਤੇ ਗਿਆਨ ਊਪਜੈ ਮਹਾ ਤਤ ਵਿਚਾਰਾ, ਗੁਰ ਤੇ ਘਰ ਦਰ ਪਾਇਆ ਭਗਤੀ ਭਰੇ ਭੰਡਾਰਾ। ਗੁਰਮੁਖ ਨਾਮ ਧਿਆਈਐ ਬੂਝੈ ਵਿਚਾਰਾ, ਗੁਰਮੁਖ ਭਗਤ ਸਲਾਹੈ ਅੰਤਰ ਸ਼ਬਦ ਅਪਾਰਾ। ਕਹਿੰਦੇ ਜਦੋਂ ਗੁਰੂ ਤੋਂ ਤੱਤ ਵਿਚਾਰ ਪਤਾ ਲੱਗਦੀ ਆ, ਫਿਰ ਕਹਿੰਦੇ ਸਾਡੇ ਅੰਦਰ ਕੁਛ ਸੋਝੀ ਆਉਂਦੀ ਆ ਜੀਵਨ ਦੀ ਅਸਲੀਅਤ ਬਾਰੇ। ਗੁਰੂ ਹੀ ਕਹਿੰਦੇ ਸਾਡੇ ਅੰਦਰ ਪਰਮਾਤਮਾ ਦਾ ਟਿਕਾਣਾ ਸਾਨੂੰ ਦਿਖਾਉਂਦਾ। ਭਗਤੀ ਦੇ ਭਰੇ ਪਏ ਨੇ ਭੰਡਾਰ ਅੰਦਰ। ਕਹਿੰਦੇ ਉਹਦਾ ਨਾਮ ਜਪੀਏ ਤਾਂ ਉਹ ਸਾਰੇ ਭੰਡਾਰੇ, ਸਾਰੇ ਖਜ਼ਾਨੇ ਮਿਲਦੇ ਆ। ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਉਸ ਪਰਮੇਸ਼ਰ ਦਾ ਨਾਮ ਧਿਆਈਏ ਤਾਂ ਸਾਰੀਆਂ ਵਿਚਾਰਾਂ ਦੀ ਸਮਝ ਆਉਂਦੀ ਆ, ਜੀਵਨ ਦੀ ਅਸਲੀਅਤ ਦੀ ਸਮਝ ਆਉਂਦੀ ਆ। ਗੁਰੂ ਦੇ ਸਨਮੁਖ ਰਿਹਾਂ ਉਸ ਪਰਮਾਤਮਾ ਦੀ ਭਗਤੀ ਕਰ ਹੁੰਦੀ ਆ, ਸਿਫਤ ਸਲਾਹ ਕਰ ਹੁੰਦੀ ਆ। ਅੰਦਰ ਕਹਿੰਦੇ ਸਾਡੇ ਉਸ ਪਰਮਾਤਮਾ ਦਾ ਸ਼ਬਦ ਸਾਡੇ ਅੰਦਰ ਵਰਤ ਰਿਹਾ, ਸਾਡੀ ਉਹਦੇ ਨਾਲ ਸਾਂਝ ਪੈਂਦੀ ਆ। ਸਭ ਕੁਝ, ਸਾਰੇ ਖਜ਼ਾਨੇ ਅੰਦਰ ਨੇ। ਜਦੋਂ ਨਾਮ ਦੀ ਕਮਾਈ ਹੁੰਦੀ ਆ, ਸਾਰੇ ਖਜ਼ਾਨੇ ਅੰਦਰੋਂ ਲੱਭਣੇ ਸ਼ੁਰੂ ਹੋ ਜਾਂਦੇ ਆ। ਗੁਰਮੁਖ ਸੂਖ ਊਪਜੈ ਦੁੱਖ ਕਦੇ ਨਾ ਹੋਈ, ਗੁਰਮੁਖ ਹਉਮੈ ਮਾਰੀਐ ਮਨ ਨਿਰਮਲ ਹੋਈ। ਗੁਰੂ ਦੇ ਸਨਮੁਖ ਰਿਹਾਂ ਕਹਿੰਦੇ ਜੀਵ ਨੂੰ ਦੁੱਖ ਨਹੀਂ ਹੁੰਦਾ। ਉਹ ਦੁੱਖ ਕਿਉਂ ਨਹੀਂ ਹੁੰਦਾ? ਕਿਉਂਕਿ ਗੁਰੂ ਦੇ ਸਨਮੁਖ ਹੋਇਆਂ ਜੀਵ ਨਾਮ ਦੇ ਨਾਲ ਜੁੜਦਾ, ਨਾਮ ਰਾਹੀਂ ਪਰਮਾਤਮਾ ਨਾਲ ਜੁੜਦਾ। ਫਿਰ ਜਿਹਦਾ ਜੀਵ ਆ ਉਹਦੇ ਨਾਲ ਮੇਲ ਹੋ ਗਿਆ, ਫਿਰ ਦੁੱਖ ਕਿਹੜਾ ਰਹਿ ਗਿਆ?
ਗੁਰੂ ਦੇ ਸਨਮੁਖ ਰਿਹਾਂ ਕਹਿੰਦੇ ਹਉਮੈ ਖਤਮ ਹੁੰਦੀ ਆ, ਅੰਦਰੋਂ ਜੀਵ ਦਾ ਮਨ ਪਵਿੱਤਰ ਹੋ ਜਾਂਦਾ। ਸਤਿਗੁਰ ਮਿਲਿਐ ਆਪ ਗਿਆ, ਤ੍ਰਿਭੁਵਨ ਸੋਝੀ ਪਾਈ। ਨਿਰਮਲ ਜੋਤ ਪਸਰ ਰਹੀ, ਜੋਤੀ ਜੋਤ ਮਿਲਾਈ। ਸਤਿਗੁਰ ਦੇ ਨਾਲ ਜਦੋਂ ਮਿਲਾਪ ਹੁੰਦਾ ਜੀਵ ਦਾ, ਫਿਰ ਜੀਵ ਨੂੰ ਸੋਝੀ ਪੈਂਦੀ ਆ ਕਿ ਉਹ ਪਰਮੇਸ਼ਰ ਤਿੰਨਾਂ ਭਵਨਾਂ 'ਚ ਵਿਆਪਕ ਆ। ਤੇ ਜੀਵ ਦੀ ਜਿਹੜੀ ਅੰਦਰੋਂ ਹੈਗੀ ਆ ਮਨ ਦੀ ਮੈਲ, ਸਤਿਗੁਰ ਦੇ ਨਾਲ ਮਿਲਿਆਂ ਖਤਮ ਹੁੰਦੀ ਆ। ਤੇ ਇਸ ਤਰ੍ਹਾਂ ਜੀਵ ਦੀ ਜਿਹੜੀ ਸੁਰਤ ਆ ਉਹ ਪਰਮਾਤਮਾ ਦੇ ਪ੍ਰਕਾਸ਼ ਵਿੱਚ ਮਿਲਦੀ ਆ। ਪੂਰੈ ਗੁਰ ਸਮਝਾਇਆ ਮਤ ਊਤਮ ਹੋਈ, ਅੰਤਰ ਸੀਤਲ ਸਾਂਤ ਹੋਏ ਨਾਮੇ ਸੁਖ ਹੋਈ। ਜਦੋਂ ਗੁਰੂ ਰਾਹੀਂ ਜੀਵ ਨੂੰ ਸਮਝ ਪੈਂਦੀ ਆ, ਫਿਰ ਉਹਦੀ ਜਿਹੜੀ ਹੈਗੀ ਆ ਬੁੱਧੀ, ਉਹ ਸ੍ਰੇਸ਼ਟ ਬੁੱਧੀ ਬਣਦੀ ਆ। ਅੰਦਰ ਉਹਦੇ ਮਨ ਨੂੰ ਸ਼ਾਂਤੀ ਮਿਲਦੀ ਆ, ਸੁੱਖ ਮਿਲਦਾ ਪਰਮਾਤਮਾ ਦੀਆਂ ਗੱਲਾਂ ਸੁਣ ਕੇ। ਪੂਰਾ ਸਤਿਗੁਰ ਤਾਂ ਮਿਲੈ ਜਾਂ ਨਦਰ ਕਰੇਈ, ਕਿਲਵਿਖ ਪਾਪ ਸਭ ਕਟੀਐ ਫਿਰ ਦੁੱਖ ਬਿਘਨ ਨਾ ਹੋਈ। ਕਹਿੰਦੇ ਫਿਰ ਸਤਿਗੁਰ ਦਾ ਮਿਲਾਪ ਵੀ ਤਾਂ ਹੀ ਹੁੰਦਾ ਜਦੋਂ ਪਰਮੇਸ਼ਰ ਮਿਲਾਵੇ ਸਤਿਗੁਰ ਦੇ ਨਾਲ। ਫਿਰ ਸਤਿਗੁਰ ਦੇ ਨਾਲ ਮਿਲਿਆ ਜੀਵ ਦੇ ਪਾਪ ਕੱਟੇ ਜਾਂਦੇ ਨੇ, ਫਿਰ ਉਹਦੇ ਦੁੱਖਾਂ ਦਾ ਖਾਤਮਾ ਹੋ ਜਾਂਦਾ, ਉਹਨੂੰ ਵਿਕਾਰਾਂ ਦੇ ਵਿਘਨ ਨਹੀਂ ਪੈਂਦੇ ਕੋਈ। ਆਪਣੇ ਹੱਥ ਵਡਿਆਈਆਂ ਦੇ ਨਾਮੇ ਲਾਏ, ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਏ। ਕਹਿੰਦੇ ਸਾਰੀਆਂ ਵਡਿਆਈਆਂ ਪਰਮੇਸ਼ਰ ਦੀਆਂ ਨੇ, ਪਰਮੇਸ਼ਰ ਦੇ ਹੱਥ ਨੇ। ਆਪੇ ਹੀ ਕਹਿੰਦੇ ਜੀਵ ਨੂੰ ਨਾਮ ਦੇ ਕੇ ਵਡਿਆਈ ਦਿੰਦਾ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਦੇ ਅੰਦਰ ਨਾਮ ਨਿਧਾਨ ਵਸ ਜਾਂਦਾ, ਪਰਮੇਸ਼ਰ ਦਾ ਨਾਮ ਦਾ ਖਜ਼ਾਨਾ ਮਨ ਦੇ ਵਿੱਚ ਵਸ ਜਾਂਦਾ, ਉਹ ਫਿਰ ਬਹੁਤ ਵਡਿਆਈ ਪਾਉਂਦਾ, ਬਹੁਤ ਆਦਰ ਮਾਣ ਹੁੰਦਾ ਉਹਦਾ। ਆਦਰ ਮਾਣ ਕਿਸ ਚੀਜ਼ ਦਾ? ਉਹਦੇ ਅੰਦਰ ਵਸਦੇ ਨਾਮ ਦਾ। ਜਿਹਦੇ ਅੰਦਰ ਨਾਮ ਵਸ ਗਿਆ, ਉਹ ਨਾਮ ਨੂੰ ਵਡਿਆਈ ਆ। ਆਸਾ ਮਹੱਲਾ ਤੀਜਾ। ਸੁਣ ਮਨ ਮਨ ਵਸਾਏ, ਤੂੰ ਆਪੇ ਆਏ ਮਿਲੈ ਮੇਰੇ ਭਾਈ। ਅਨ ਦਿਨ ਸੱਚੀ ਭਗਤ ਕਰ, ਸੱਚੈ ਚਿਤ ਲਾਈ।
ਏਕੋ ਨਾਮ ਧਿਆਏ ਤੂੰ ਸੁਖ ਪਾਵੈ ਮੇਰੇ ਭਾਈ, ਹਉਮੈ ਦੂਜਾ ਦੂਰ ਕਰ ਵੱਡੀ ਵਡਿਆਈ। ਰਹਾਉ। ਕਹਿੰਦੇ ਜਦੋਂ ਜੀਵ ਪਰਮੇਸ਼ਰ ਦਾ ਨਾਮ ਸੁਣਦਾ ਤੇ ਮਨ ਦੇ ਵਿੱਚ ਵਸਾਉਂਦਾ, ਫਿਰ ਕਹਿੰਦੇ ਪਰਮੇਸ਼ਰ ਆਪ ਹੀ ਉਸ ਜੀਵ ਨੂੰ ਆ ਕੇ ਮਿਲਦਾ। ਕਹਿੰਦੇ ਹੇ ਜੀਵ, ਅਨਦਿਨ ਸੱਚੀ ਭਗਤ ਕਰ ਸੱਚੈ ਚਿਤ ਲਾਈ। ਹਰ ਵਕਤ ਦਿਨ ਰਾਤ ਉਸ ਪਰਮੇਸ਼ਰ ਦੀ ਭਗਤੀ ਚਿੱਤ ਲਾ ਕੇ ਕਰ, ਉਹਨੂੰ ਚੇਤੇ ਵਿੱਚ ਵਸਾ। ਕਹਿੰਦੇ ਉਸ ਇੱਕ ਦਾ ਨਾਮ ਧਿਆ ਕੇ ਤੂੰ ਸੁੱਖ ਪਾਏਗਾ। ਉਹਦੇ ਨਾਲ ਨਾਮ ਜਪਣ ਦੇ ਨਾਲ ਤੇਰਾ ਹਉਮੈ, ਤੇਰਾ ਦੂਜਾ ਭਾਉ, ਸਭ ਜਿਹੜਾ ਮਾਇਆ ਦਾ ਪ੍ਰੇਮ ਆ, ਸਭ ਕੁਝ ਖਤਮ ਹੋ ਜਾਂਦਾ। ਇਸ ਤਰ੍ਹਾਂ ਫਿਰ ਵੱਡੀ ਵਡਿਆਈ ਮਿਲਦੀ ਆ ਸਤਿਗੁਰ ਦੀ, ਪਰਮੇਸ਼ਰ ਦੀ, ਜਦੋਂ ਚਿੱਤ ਵਿੱਚ ਜੀਵ ਦੇ ਨਾਮ ਵਸ ਜਾਂਦਾ। ਇਸ ਭਗਤੀ ਨੂੰ ਸੁਰ ਨਰ ਮੁਨ ਜਨ ਲੋਚਦੇ, ਬਿਨ ਸਤਿਗੁਰ ਪਾਈ ਨਾ ਜਾਏ। ਇਸ ਭਗਤੀ ਨੂੰ ਸੁਰ ਨਰ ਮੁਨ ਜਨ ਲੋਚਦੇ, ਬਿਨ ਸਤਿਗੁਰ ਪਾਈ ਨਾ ਜਾਏ। ਪੰਡਤ ਪੜ੍ਹਦੇ ਜੋਤ ਕੀ ਤਿਨ ਬੂਝ ਨਾ ਪਾਏ। ਆਪੇ ਥੈ ਦਾ ਸਭ ਰਖੀਅਨ ਕਿਛ ਕਹਿਣ ਨਾ ਜਾਈ। ਆਪੇ ਦੇ ਸੋ ਪਾਈਐ ਗੁਰ ਬੂਝ ਬੁਝਾਈ। ਕਹਿੰਦੇ ਭਾਈ ਜਿਹੜੀ ਇਹ ਪਰਮੇਸ਼ਰ ਦੀ ਭਗਤੀ ਆ, ਇਹਨੂੰ ਤਾਂ ਦੇਵਤੇ ਮੁਨੀ ਲੋਕ ਸਭ ਚਾਹੁੰਦੇ ਨੇ, ਪਰ ਸਤਿਗੁਰ ਦੀ ਦਾਤ ਆ, ਉਹਦੇ ਤੋਂ ਬਿਨਾਂ ਭਗਤੀ ਕੀਤੀ ਨਹੀਂ ਜਾਂਦੀ। ਜਿਹੜੇ ਕਹਿੰਦੇ ਪੰਡਤ ਲੋਕ ਨੇ, ਉਹ ਵੀ ਕਹਿੰਦੇ ਧਾਰਮਿਕ ਕਿਤਾਬਾਂ ਪੜ੍ਹਦੇ ਨੇ, ਪਰ ਉਹਨਾਂ ਨੂੰ ਵੀ ਜੀਵਨ ਦੀ ਅਸਲੀਅਤ, ਪਰਮਾਤਮਾ ਦੀ ਤੱਤ ਵਿਚਾਰ ਉਹਨਾਂ ਨੂੰ ਵੀ ਸਮਝ ਨਹੀਂ ਆਉਂਦੀ, ਕਿਉਂਕਿ ਸਿਰਫ ਧਾਰਮਿਕ ਗ੍ਰੰਥ ਪੜ੍ਹਨ ਦੇ ਨਾਲ ਉਹਦੀ ਸੋਝੀ ਨਹੀਂ ਆਉਂਦੀ। ਇਹ ਤੇ ਉਹਦਾ ਨਾਮ ਜਪਣਾ ਪੈਂਦਾ, ਨਾਮ ਸਤਿਗੁਰ ਤੋਂ ਮਿਲਦਾ। ਕਹਿੰਦੇ ਜਿੱਥੇ ਜਿੱਥੇ ਕਿਸੇ ਪਰਮਾਤਮਾ ਜੀਵ ਨੂੰ ਰੱਖਦਾ, ਉੱਥੇ ਹੀ ਜੀਵ ਟਿਕਦਾ। ਕਹਿੰਦੇ ਕੁਛ ਕਿਹਾ ਨਹੀਂ ਜਾ ਸਕਦਾ ਵੀ ਕਿਹਨੂੰ ਦਾਤ ਦਿੰਦਾ ਆਪਣੇ ਨਾਮ ਦੀ, ਕਿਹਨੂੰ ਨਹੀਂ ਦਿੰਦਾ। ਕਹਿੰਦੇ ਜਦੋਂ ਗੁਰੂ ਦੇ ਸਨਮੁਖ ਹੁੰਨੇ ਆ, ਫੇਰ ਹੀ ਇਸ ਅਸਲੀਅਤ ਦਾ ਪਤਾ ਲੱਗਦਾ ਕਿ ਉਹ ਪਰਮੇਸ਼ਰ ਦੀ ਦਾਤ ਆ, ਕਿਹਨੂੰ ਤਰੁੱਠ ਕੇ ਦੇ ਦਿੰਦਾ, ਕਿਹਨੂੰ ਨਹੀਂ ਮਿਲਦੀ। ਇਹ ਸਭ ਕਰਮਾਂ ਦੇ ਲੇਖੇ ਨੇ, ਪੁਰਾਣੇ ਸੰਸਕਾਰ। ਤਾਂ ਹੀ ਹੈ ਨਾ ਕਿ ਸਾਡੇ ਮਨ ਨੂੰ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਆ। ਇਹ ਮੈਲ ਉਹਦਾ ਨਾਮ ਜਪਿਆਂ ਹੀ ਉਤਰਨੀ ਆ, ਹੋਰ ਕੋਈ ਦੂਜਾ ਤਰੀਕਾ ਹੈ ਨਹੀਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
ਜੀ ਜੰਤ ਸਭ ਤਿਸ ਦੇ ਸਭਨਾ ਕਾ ਸੋਈ, ਮੰਦਾ ਕਿਸਨੋ ਆਖੀਐ ਜੇ ਦੂਜਾ ਹੋਈ। ਕਹਿੰਦੇ ਜਿਹੜੇ ਸਾਰੇ ਜੀ ਜੰਤ ਨੇ, ਇਹ ਸਾਰੇ ਪਰਮੇਸ਼ਰ ਦੇ ਪੈਦਾ ਕੀਤੇ ਨੇ ਤੇ ਪਰਮੇਸ਼ਰ ਹੀ ਸਾਰਿਆਂ ਦਾ ਮਾਤਾ ਪਿਤਾ ਮਾਲਕ ਹੈ। ਕਹਿੰਦੇ ਫਿਰ ਕਿਹਨੂੰ ਮਾੜਾ ਕਹੀਏ? ਕਹਿੰਦੇ ਉਹਦੇ ਤੋਂ ਬਿਨਾਂ ਤਾਂ ਕੋਈ ਹੈ ਹੀ ਨਹੀਂ, ਹਰ ਇੱਕ ਦੇ ਅੰਦਰ ਉਹ ਆਪ ਵਸ ਰਿਹਾ। ਇੱਕੋ ਹੁਕਮ ਵਰਤਦਾ ਏਕਾ ਸਿਰਕਾਰਾ, ਆਪ ਪਵਾਲੀ ਦਿੱਤੀਆਂ ਅੰਤਰ ਲੋਭ ਵਿਕਾਰਾ। ਕਹਿੰਦੇ ਸਾਰਿਆਂ ਦੇ ਉੱਪਰ ਉਹਦਾ ਇੱਕ ਦਾ ਹੁਕਮ ਵਰਤ ਰਿਹਾ, ਸਭ ਕੋਈ ਉਹਦੀ ਦੱਸੀ ਹੋਈ ਕਾਰ ਕਰ ਰਿਹਾ। ਕਹਿੰਦੇ ਜਿਨ੍ਹਾਂ ਨੂੰ ਆਪ ਹੀ ਵਿਕਾਰਾਂ ਦੀ ਵਿੱਚ ਭੁਆਟਣੀ ਦਿੱਤੀ ਆ, ਉਹਨਾਂ ਦੇ ਅੰਦਰ ਹੀ ਲੋਭ ਵਿਕਾਰ ਆ। ਕਹਿੰਦੇ ਜੀਵ ਦੇ ਵੀ ਕੀ ਹੱਥ ਵਸ। ਇੱਕ ਆਪੇ ਗੁਰਮੁਖ ਕੀਤੀਆਂ ਬੂਝਨ ਵਿਚਾਰਾ, ਭਗਤ ਵੀ ਉਹਨਾਂ ਨੂੰ ਬਖਸ਼ੀਆਂ ਅੰਤਰ ਭੰਡਾਰਾ। ਕਹਿੰਦੇ ਇੱਕ ਗੁਰੂ ਦੇ ਸਨਮੁਖ ਰੱਖੇ ਨੇ, ਜਿਨ੍ਹਾਂ ਨੂੰ ਕਹਿੰਦੇ ਸਾਰੀਆਂ ਵਿਚਾਰਾਂ ਦੀ ਸੂਝ-ਬੂਝ ਹੈ, ਜੀਵਨ ਦੀ ਅਸਲੀਅਤ ਦੀ ਸਮਝ ਆ ਜਾਂਦੀ ਆ। ਫਿਰ ਕਹਿੰਦੇ ਉਹਨਾਂ ਦੇ ਹਿੱਸੇ ਭਗਤੀ ਦੇ ਭੰਡਾਰੇ ਵੀ ਪਾਏ ਨੇ, ਉਹਨਾਂ ਨੂੰ ਭਗਤੀ ਦੀ ਦਾਤ ਵੀ ਦਿੱਤੀ ਆ ਪਰਮੇਸ਼ਰ ਨੇ ਸਤਿਗੁਰ ਦੇ ਰਾਹੀਂ। ਗਿਆਨੀਆਂ ਨੂੰ ਸਭ ਸੱਚ ਹੈ ਸੱਚ ਸੋਝੀ ਹੋਈ, ਓਏ ਭੁਲਾਏ ਕਿਸੇ ਦੇ ਨਾ ਭੁੱਲਨੀ ਸੱਚ ਜਾਣਨ ਸੋਈ। ਕਹਿੰਦੇ ਜਿਨ੍ਹਾਂ ਨੂੰ ਪਰਮੇਸ਼ਰ ਨੇ ਗੁਰੂ ਦੇ ਰਾਹੀਂ ਗਿਆਨ ਦਿੱਤਾ, ਸਭ ਸੋਝੀ ਦਿੱਤੀ ਆ, ਉਹ ਕਹਿੰਦੇ ਕਿਸੇ ਦੇ ਭੁਲੇਖੇ ਵਿੱਚ ਪਾਇਆਂ ਭੁੱਲਦੇ ਨਹੀਂ ਹੈਗੇ। ਕਹਿੰਦੇ ਉਹ ਸਭ ਸੱਚ ਜਾਣਦੇ ਨੇ, ਉਹ ਪਰਮੇਸ਼ਰ ਦੇ ਨਾਲ ਜਾਣ ਪਛਾਣ ਰੱਖਦੇ ਨੇ। ਘਰ ਮਹਿ ਪੰਚ ਵਰਤਦੇ ਪੰਚੇ ਵਿਚਾਰੀ, ਨਾਨਕ ਬਿਨ ਸਤਿਗੁਰ ਵਸ ਨਾ ਆਵਨੀ ਨਾਮ ਹਉਮੈ ਮਾਰੀ। ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਜੀਵ, ਇਹ ਨਹੀਂ ਹੈਗਾ ਵੀ ਉਹਨਾਂ ਦੇ ਅੰਦਰ ਜਿਹੜੇ ਇਹ ਪੰਜੇ ਕਾਮਾਦਿਕ ਵੈਰੀ ਇਹ ਹੈ ਨਹੀਂ ਗੇ, ਉਹਨਾਂ ਦੇ ਅੰਦਰ ਵੀ ਨੇ ਕਹਿੰਦੇ, ਪਰ ਕਹਿੰਦੇ ਉਹਨਾਂ ਦੇ ਵਸ ਵਿੱਚ ਨੇ। ਲੋੜ ਅਨੁਸਾਰ ਜਿੰਨੀ ਕੁ ਕਹਿੰਦੇ ਉਹਨਾਂ ਦੀ ਤਾਦਾਦ ਚਾਹੀਦੀ ਆ ਓਨੇ ਕੁ ਹੈ, ਬਾਕੀ ਜਿਹੜੀ ਬਹੁਤਾਤ ਆ ਉਹ ਉਹਨਾਂ ਦੇ ਵਸ ਵਿੱਚ ਹੈ ਪਰਮੇਸ਼ਰ ਦੀ ਮਿਹਰ ਦੇ ਸਦਕਾ। ਕਹਿੰਦੇ ਉਹ ਵਿਚਾਰਵਾਨ ਨੇ, ਕਹਿੰਦੇ ਉਹਨਾਂ ਨੇ ਆਪਣੇ ਕਾਮਾਦਿਕ ਵਸ ਵਿੱਚ ਕੀਤੇ ਹੋਏ ਨੇ, ਜੋ ਸਤਿਗੁਰ ਦੀ ਸ਼ਰਨ ਪਏ ਨੇ ਪਰਮੇਸ਼ਰ ਦੀ ਮਿਹਰ ਸਦਕਾ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਇਹ ਪੰਜੇ ਕਾਮਾਦਿਕ ਵੈਰੀ ਨੇ, ਸਤਿਗੁਰ ਦੀ ਸ਼ਰਨ ਪਏ ਤੋਂ ਬਿਨਾਂ ਇਹ ਵਸ 'ਚ ਨਹੀਂ ਆਉਂਦੇ।
ਨਾਮ ਦੇ ਨਾਲ ਹੀ ਹਉਮੈ ਖਤਮ ਹੁੰਦੀ ਆ। ਸਤਿਗੁਰ ਦੀ ਸ਼ਰਨ ਪਿਆਈ ਇਹ ਜਿਹੜੇ ਪੰਜੇ ਕਾਮਾਦਿਕ ਵੈਰੀ ਆ ਜੀਵ ਦੇ ਵੱਸ ਵਿੱਚ ਆਉਂਦੇ ਨੇ, ਕਿਉਂਕਿ ਸਤਿਗੁਰ ਦੇ ਰਾਹੀਂ ਨਾਮ ਦੀ ਦਾਤ ਮਿਲ ਜਾਂਦੀ ਆ। ਫਿਰ ਤੇ ਇਹੀ ਆ ਸਾਡੇ ਲਈ ਫਬਦਾ ਸੰਗਤ ਜੀ ਕਿ ਸਤਿਗੁਰ ਦੀ ਸ਼ਰਨ ਪਈਏ, ਵਾਹਿਗੁਰੂ ਤੋਂ ਮੰਗੀਏ ਕਿ ਸਾਨੂੰ ਸਤਿਗੁਰ ਦੀ ਸ਼ਰਨ ਵਿੱਚ ਪਾ ਤੇ ਆਪਣਾ ਨਾਮ ਦਾਨ ਦੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।